ਚਲੋ ਐਂਟਰੀ ਕਰਦੇ ਹਾਂ। ਦੇਖੋ, ਇੱਥੇ ਵੀ ਬਜਰੰਗਬਲੀ ਜੀ ਦੀ ਫੋਟੋ ਐਂਟਰੀ ਤੇ ਬਣੀ ਹੋਈ ਆ। ਇੱਧਰ ਵੀ ਬਜਰੰਗਬਲੀ, ਦੋਨਾਂ ਪਾਸੇ, ਇੱਧਰ ਵੀ ਬਜਰੰਗਬਲੀ ਜੀ ਦੀ ਫੋਟੋ। ਦੇਖੋ, ਕਿੰਨਾ ਸੋਹਣਾ ਕਿਲ੍ਹਾ ਵਾ ਜੀ। ਤੇ ਆਹ ਦੇਖੋ।
ਦਰਵਾਜ਼ਾ ਦੇਖੋ ਪਿਛਲਾ।
ਤੇ ਚੈੱਕ ਕਰੋ ਤੁਸੀਂ, ਉੱਪਰ ਦੇਖੋ, ਐ ਲੱਕੜ ਦੀ ਦੇਖੋ ਕਾਰੀਗਰੀ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ, ਆਹ ਦੇਖੋ।
ਕੰਧ ਦੇਖੋ ਕਿੰਨੀ ਚੌੜੀ ਆ। ਚਲੋ।
ਤੇ ਦੇਖੋ, ਬਿਲਕੁਲ ਨਿੱਕੀ ਜਿਹੀ ਜਗ੍ਹਾ ਵਾ ਇੱਥੋਂ।
ਨੀਚੇ ਚੱਲਦੇ ਆ।
ਆਂਦੇ ਦੇਖੋ, ਇਦਾਂ ਐਂਟਰੀ ਕਰਦੇ ਕਿੰਨਾ ਸੋਹਣਾ ਲੱਗਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ ਸਾਰਿਆਂ ਨੂੰ ਜੀ।
ਤੇ I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਕਿੱਥੇ ਲੈ ਕੇ ਚੱਲੇ?
ਆ ਤੁਹਾਨੂੰ ਬਹੁਤ ਹੀ ਵਧੀਆ ਇਤਿਹਾਸਿਕ ਜਗ੍ਹਾ ਲੈ ਕੇ ਚੱਲੇ ਆ ਜੀ। ਤੇ ਲੋ ਜੀ, ਬਿਲਕੁਲ ਹੀ ਦੇਖੋ ਕਿੰਨਾ ਵਧੀਆ ਰਸਤਾ ਵਾ। ਤੇ ਲੋ ਜੀ, ਕਰੋ ਦਰਸ਼ਨ ਤੁਸੀਂ, ਕਿਲੇ ਦੇ ਵੀ ਦਰਸ਼ਨ ਕਰੋ ਤੁਸੀਂ। ਦੇਖੋ ਆ ਪ੍ਰਾਚੀਨ ਜਿੱਦਾਂ ਨਾ ਸ਼ਿਵ ਜੀ, ਸ਼ਿਵਲਿੰਗ ਜੀ ਬਣਾਏ ਹੋਏ ਦੇਖੋ ਨਾ, ਕਈ ਤਰ੍ਹਾਂ ਦੇ ਚੀਜ਼ਾਂ, ਬਜਰੰਗਬਲੀ ਜੀ ਦੀ ਫੋਟੋ।
ਮੰਦਿਰ ਬਹੁਤ ਪਿਆਰਾ।
ਮੰਦਿਰ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਸੋਹਣਾ ਜੀ।
ਸਕੂਨ ਬਿਲਕੁਲ।
ਤੇ ਲੋ ਜੀ, ਦੇਖੋ ਜੀ ਮੰਦਿਰ। ਤੇ ਸਾਹਮਣੇ ਜਿੱਦਾਂ ਲਿਖਿਆ ਹੈ ਤੁਹਾਨੂੰ ਦੇਖੋ ਜੀ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ। ਤੇ ਬਾਕੀ ਦੇਖੋ ਸਾਰਾ ਕੁਝ ਇੱਥੇ ਤੁਸੀਂ ਪੜ੍ਹ ਸਕਦੇ ਆ ਜੀ, ਜੋ ਚੀਜ਼ਾਂ ਲਿਖੀਆਂ ਵਾ। ਤੇ ਇੱਧਰ ਸਾਹਮਣੇ ਮੰਦਿਰ ਹੈ ਨਾਲ ਹੀ। ਤੇ ਦੇਖੋ ਕਿੰਨਾ ਸੋਹਣਾ ਮੰਦਿਰ ਹੈ ਜੀ ਐ ਨੂੰ।
ਇੱਧਰ ਬਜਰੰਗ ਬਲੀ ਵੀ ਆ।
ਤੇ ਆ ਬਜਰੰਗਬਲੀ ਜੀ ਦੀ ਫੋਟੋ। ਦੇਖੋ ਜੀ ਪੌੜੀਆਂ।
ਵਾਓ।
ਉਹੀ ਪੁਰਾਣੇ ਸਮੇਂ ਦੀਆਂ ਪੌੜੀਆਂ, ਸਾਰਾ ਕੁਝ। ਆਹ ਦੇਖੋ ਪੁਰਾਣੀ ਚਿੱਤਰਕਲਾ ਤੁਹਾਨੂੰ ਦਿਖਾਉਣਾ ਜੀ, ਬਹੁਤ ਵਧੀਆ ਪੁਰਾਣੇ ਟਾਈਮ ਦੀਆਂ ਜਿਹੜੀ ਚਿੱਤਰਕਲਾ ਬਣੀ ਹੋਈ ਆ, ਦੇਖੋ ਜੀ। ਮੈਂ ਕਹਿੰਦਾ ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਪੂਰਾ ਤਾਂ ਪੁਰਾਣੇ ਟਾਈਮ ਮਹਿਲ 'ਚ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਰਹਿੰਦੇ ਹੁੰਦੇ ਸੀ।
ਮਹਿਲ ਜਿਹਾ ਲੱਗਦਾ।
ਤੇ ਦੇਖੋ ਜੀ।
ਉਹਨਾਂ ਨੇ ਕਿਲ੍ਹਾ ਦੇ ਵਾਂਗੂ ਇਹਨੂੰ ਤਿਆਰ ਕਰਵਾਇਆ ਸੀ।
ਜਿੱਦਾਂ ਨਾ ਮਹਾਰਾਣੀਆਂ ਇੱਦਾਂ ਤੇ ਬਹਿ ਕੇ ਦੇਖਦੇ ਹੁੰਦੇ ਸਾਰੇ ਪਾਸੇ। ਤੇ ਦੇਖੋ ਜੀ, ਆਹ ਦੇ ਕਾਫੀ ਵਧੀਆ ਚੀਜ਼ ਹੈ ਜੀ ਦੇਖੋ। ਤੇ ਇੱਧਰ ਦੇਖੋ ਜੀ।
ਰਿਪੇਅਰ
ਉਹੀ ਪੁਰਾਣੇ ਟਾਈਮ ਦੀ ਤਾਂ ਖਿੜਕੀਆਂ ਵਗੈਰਾ ਹਨਾ।
ਇੱਧਰ ਦੇਖੋ, ਇੱਧਰ ਦੀ।
ਹਾਂ, ਇੱਧਰ ਵੀ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਦੇਖੋ ਜੀ, ਆਹ ਦੇਖੋ।
ਆਹ।
ਆਹ ਦੇਖੋ, ਉੱਪਰ ਚਿੱਤਰਕਲਾ ਵੀ ਕੀਤੀ ਗਈ ਆ। ਤੇ ਆਹ ਦੇਖੋ ਤੁਸੀਂ, ਭਗਵਾਨ ਵਿਸ਼ਨੂੰ ਜੀ ਦੀ ਵੀ ਫੋਟੋ ਵੀ ਬਣਾਈ ਹੋਈ ਹੈ ਦੇਖੋ। ਤੇ ਤੁਸੀਂ ਚੈੱਕ ਕਰ ਸਕਦੇ ਆ।
ਉੱਪਰ ਵੀ
ਕੁਝ ਕੁ ਚੀਜ਼ਾਂ ਮਤਲਬ ਤਾਂ ਖਰਾਬ ਜਿਹੀ ਹੋ ਗਈਆਂ ਨਾ। ਤੇ ਉੱਪਰ ਫਿਰ ਤਾਂ ਬਾਲੇ ਪਹਿਲਾਂ ਕਿੱਦਾਂ ਦੇ ਪੈਂਦੇ ਸੀ, ਆ ਦੇਖੋ।
ਕਿੰਨੀ ਸੋਹਣੀ।
ਉਹਦੇ ਉੱਤੇ ਵੀ ਦੇਖੋ ਚਿੱਤਰਕਲਾ ਕੀਤੀ ਹੋਈ ਆ। ਸਾਰਾ ਕੁਝ ਦੇਖੋ, ਆ ਦੇਖੋ ਹਨਾ। ਤੇ ਆ ਪੁਰਾਣੇ ਟਾਈਮ 'ਚ ਆ ਦੇਖੋ ਲੱਕੜਾਂ ਹਜੇ ਤੱਕ ਵੀ ਬਿਲਕੁਲ ਉਧਰ ਹੀ ਆ ਦੇਖੋ। ਤੇ ਇਹ 'ਚ ਵੀ ਕਲਾਕਾਰੀ ਕੀਤੀ ਹੋਈ ਦੇਖੋ ਪੂਰੀ।
ਇਹ ਦੇਖਿਓ ਇੱਧਰ।
ਦੇਖੋ ਤੁਸੀਂ।
ਰੋਸ਼ਨਦਾਨ।
ਹਾਂ, ਰੋਸ਼ਨਦਾਨ। ਆਹ ਦੇਖੋ ਰੋਸ਼ਨਦਾਨ ਦੇਖੋ, ਤੇ ਲਾਈਟ ਰੰਗ ਬਰੰਗੀਆਂ ਲਾਈਟਾਂ ਦੇ ਨਾਲ।
ਉੱਪਰ ਵੀ ਜਾ ਸਕਦੇ।
ਤੇ ਆਹ ਦੇਖੋ, ਇੱਧਰ ਵੀ ਦੇਖੋ ਨਾਲ ਪੌੜੀਆਂ ਦੇਖੋ, ਬਿਲਕੁਲ ਛੋਟੀ ਜਗ੍ਹਾ ਤੇ ਦੇਖੋ ਤਾਂ ਪੌੜੀਆਂ ਦੇ ਬਿਲਕੁਲ ਨਿੱਕੇ ਨਿੱਕੇ ਪੌੜੀਆਂ।
ਆ ਹਿਲਦਾ ਆ।
ਦੇਖੋ ਜੀ, ਚੈੱਕ ਕਰੋ ਤੁਸੀਂ, ਆਹ ਦੇਖੋ। ਆ ਬਿਲਕੁਲ ਐਣੀ ਖੜੇ ਆ।
ਪ੍ਰਸ਼ਾਦ ਖਾਣ ਲੱਗੇ ਆ।
ਤੇ ਐਣੀ ਨੂੰ ਪ੍ਰਸ਼ਾਦ ਵੀ ਆਪਾਂ ਨੂੰ ਮਿਲੇ, ਲੱਡੂਆਂ ਦੇ ਪ੍ਰਸ਼ਾਦ ਬਾਬਾ ਜੀ ਨੇ ਦਿੱਤੇ ਆ। ਤੇ ਦੇਖੋ ਜੀ, ਆਹ ਦੇਖੋ ਕਿੰਨਾ ਸੋਹਣਾ। ਆਹ ਦੇਖੋ ਜੀ, ਇਹ ਬੇਰੀ, I think ਬੇਰੀ ਹੈ ਜੀ ਇਹ, ਤੁਸੀਂ ਦੇਖ ਸਕਦੇ ਆ ਜੀ, ਦੇਖੋ। ਮਤਲਬ ਬਹੁਤ ਵਧੀਆ ਵਾ। ਐਣੀ ਨਹੀਂ ਆਏ, ਐਣੀ ਕਿੱਧਰ ਨਿਕਲ ਗਏ? ਤੇ ਲੋ ਜੀ ਦੇਖੋ ਇੱਧਰ ਜੋ ਸਾਹਮਣੇ ਦੇਖੋ, ਲੋਕੇਸ਼ਨ ਦੇਖੋ ਕਿੰਨੀ ਸੋਹਣੀ ਹੈ। ਸਾਹਮਣੇ ਤੁਹਾਨੂੰ ਗ੍ਰੀਨਰੀ ਦੇਖਣ ਨੂੰ ਮਿਲਦੀ, ਕਿੰਨੀ ਪਿਆਰੀ, ਮਤਲਬ ਬੜਾ ਦਿਲ ਨੂੰ ਸਕੂਨ ਮਿਲਦਾ। ਦੇਖੋ ਕਿੰਨੀ ਸੋਹਣੀ ਨਾ।
ਲਓ।
ਬਿਲਕੁਲ। ਐਣੀ ਖਾ ਰਹੇ ਪ੍ਰਸ਼ਾਦ, ਖਾਓ ਤੁਸੀਂ। ਤੇ ਇੱਧਰ ਦੇਖੋ, ਬਿਲਕੁਲ ਨਾ ਜਾਂ ਰਾਜੇ ਮਹਾਰਾਜੇ ਇੱਧਰ ਜਾਂ ਰਹਿੰਦੇ ਹੁੰਦੇ, ਆਲੇ ਦੁਆਲੇ ਨਿਗਾਹ ਨੁਗਾ ਰੱਖਣ ਵਾਸਤੇ ਨਾ। ਤੇ ਇਹ ਜਗ੍ਹਾ ਹਰ ਇੱਕ ਤੁਹਾਨੂੰ ਕੋਨੇ ਮਿਲ ਜੂਗੇ ਦੇਖਣ ਨੂੰ। ਆਹ ਦੇਖੋ, ਤੇ ਇੱਥੇ ਜਿੱਦਾਂ ਦੀਵੇ ਵਗੈਰਾ ਰੱਖਦੇ ਹੁੰਦੇ ਲਾਈਟ ਵਾਸਤੇ, ਆਲੇ ਇਦਾਂ ਹੁੰਦਾ, ਦੀਵੇ ਰੱਖਦੇ ਹੁੰਦੇ ਸੀ ਯਾਨੀ ਇੱਥੇ।
ਆਲੇ।
ਇੱਥੇ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ, ਦੇਖੋ ਆਹ ਨਾਲ ਹੀ। ਤੇ ਉਧਰਲੇ ਕਈ ਤਾਂ ਥੋੜੇ ਬਹੁਤ ਮੁਰੰਮਤ ਵੀ ਤੁਹਾਨੂੰ ਪਤਾ ਕਰਨੀ ਪੈ ਜਾਂਦੀ ਆ। ਕਾਫੀ 1100 ਸਾਲ ਥੋੜੇ ਨਹੀਂ ਹੁੰਦੇ ਜੀ, ਕਿ ਨਹੀਂ ਐ ਨੀ? ਬਹੁਤ ਜ਼ਿਆਦਾ ਹੁੰਦੇ। ਤੇ ਦੇਖੋ ਜੀ, ਇੰਨਾ ਪੁਰਾਣਾ ਇਤਿਹਾਸ, 1150 ਸਾਲ ਪੁਰਾਣਾ ਇਤਿਹਾਸ। ਤੇ ਤੁਸੀਂ ਆਪ ਹੀ ਦੇਖੋ ਨਾ, ਤੁਹਾਨੂੰ ਇਹ ਚੀਜ਼ ਦੇਖਣੀ ਚਾਹੀਦੀ ਕਿ ਨਹੀਂ ਚਾਹੀਦੀ, ਤੇ ਜ਼ਰੂਰ ਆ ਕੇ ਵਿਜ਼ਿਟ ਕਰੋ, ਦੇਖੋ। ਤੇ ਦੇਖੋ ਜੀ।
ਕੰਧ ਦੇਖੋ ਕਿੰਨੀ ਚੌੜੀ ਆ। ਚਲੋ।
ਤੇ ਵੇਖੋ, ਬਿਲਕੁਲ ਨਿੱਕੀ ਜਿਹੀ ਜਗ੍ਹਾ ਇੱਥੋਂ।
ਨੀਚੇ ਚੱਲਦੇ ਆ।
ਆਂਦੇ ਦੇਖੋ, ਇਦਾਂ ਐਂਟਰੀ ਕਰਦੇ ਕਿੰਨਾ ਸੋਹਣਾ ਲੱਗਦਾ ਕਿ ਨਹੀਂ?
ਮੰਦਿਰ ਬਹੁਤ ਪਿਆਰਾ। ਤੇ ਉਸ ਤਰਫ ਮਾਤਾ ਦਾ ਮੰਦਿਰ ਆ। ਤੇ ਚੱਲਦੇ ਆਂ, ਦਰਸ਼ਨ ਕਰਦੇ ਆਂ। ਇੱਧਰ ਗੱਦੀ ਬਾਬਾ ਰਾਮਦਾਸ ਜੀ। ਆ ਕੇ ਦਰਸ਼ਨ ਕਰਦੇ, ਪਹਿਲਾਂ ਉਧਰ ਮਾਤਾ ਰਾਣੀ ਦੇ ਦਰਸ਼ਨ ਕਰੀਏ।
ਤੇ ਲੋ ਜੀ, ਮਾਤਾ ਰਾਣੀ ਦੀ ਮੂਰਤੀ, ਇੱਧਰ ਮਾਤਾ ਦਾ ਮੰਦਿਰ ਹੈ ਜੀ। ਜੈ ਮਾਤਾ ਦੀ।
ਦੇਖੋ, ਬਿਲਕੁਲ ਲੱਗਦਾ ਨਾ ਇੱਕ ਮਹਿਲ ਦੀ ਤਰ੍ਹਾਂ।
ਨਹੀਂ, ਬਹੁਤ ਹੀ ਪ੍ਰਾਚੀਨ ਮਹਿਲ ਆ, ਪੁਰਾਣਾ ਮਹਿਲ ਆ ਜੀ ਇਹ। ਤੇ ਰੈਨੋਵੇਟ ਹੋ ਰਿਹਾ ਥੋੜਾ, ਦੇਖੋ।
ਫਿਲਮਾਂ ਵਗੈਰਾ 'ਚ ਦੇਖਦੇ ਆ ਨਾ, ਬਿਲਕੁਲ ਉਸੇ ਤਰ੍ਹਾਂ ਦਾ। ਉਹ ਦੇਖੋ, ਅੰਦਰ ਜਾਓ ਜਿੱਦਾਂ, ਅੰਦਰੋਂ ਬਿਲਕੁਲ ਇੱਧਰ ਪਾਸੇ ਹਵਨ ਵਗੈਰਾ ਹੁੰਦਾ, ਪਰ ਅੰਦਰੋਂ
ਅੰਦਰੋਂ ਐਨ ਪੌੜੀਆਂ ਚੜ੍ਹਦੇ ਜੀ ਇਹ। ਲੋ ਜੀ, ਮੰਦਿਰ ਦੇ ਨਾਲ ਹੀ ਦੇਖੋ ਪੁਰਾਣਾ ਮਹਿਲ ਆ ਜੀ ਪੂਰਾ। ਤੇ ਆਹ ਦੇਖੋ ਜੀ, ਇੱਧਰ ਦੀ ਸਾਈਡ ਵੀ ਜਿਹੜੀ ਪੌੜੀਆਂ ਤੁਹਾਨੂੰ ਦਿਖਾਉਣਾ ਜੀ ਚੜ੍ਹ ਕੇ। ਦੇਖੋ ਕਿੰਨੀਆਂ ਛੋਟੀ ਛੋਟੀ ਪੌੜੀਆਂ, ਉੱਧਰਲੀ ਸਾਈਡ ਵੀ ਪੌੜੀਆਂ, ਇੱਧਰ ਤੁਹਾਨੂੰ ਦਿਖਾਤਾ। ਹੁਣ ਤੁਹਾਨੂੰ ਐਨ ਦਿਖਾਉਣਾ ਜੀ ਇੱਧਰ ਦੀ। ਆਹ ਦੇਖੋ, ਉਹਦੀ ਵੀ ਇੱਧਰ ਨੂੰ ਆ ਸਕਦੇ ਤੁਸੀਂ ਤੇ ਉਹਦੇ ਤਾਕੀ ਰਾਹੀਂ।
ਹੈ ਨੀ, ਆਜੋ।
ਅੱਛਾ, ਇੱਧਰ ਦੀ ਉਤਰਨ ਵਾਸਤੇ ਸੀਗਾ।
ਹਾਂ, ਉਧਰ ਉਤਰਨ ਨੂੰ, ਉਧਰੋਂ ਦੀ ਚੜ੍ਹ ਕੇ ਐਂ ਉਤਰ ਸਕਦੇ ਸੀ। ਤੇ ਆਹ ਦੇਖੋ, ਇੱਧਰੋਂ ਆਪਾਂ ਤੁਹਾਨੂੰ ਦਿਖਾਤਾ ਵਾ, ਤੇ ਹੁਣ ਤੁਹਾਨੂੰ ਅੰਦਰ ਦਿਖਾਉਣਾ, ਦੇਖੋ ਜੀ। ਤੇ ਦੇਖੋ ਜੀ, ਬਿਲਕੁਲ ਇੱਦਾਂ ਖਿੜਕੀ ਵਿੱਚ ਦੀ ਰਾਹ ਨਹੀਂ ਹੁੰਦਾ ਬਿਲਕੁਲ, ਮਤਲਬ ਆਮ ਬੰਦਾ ਦੇਖੋ ਇੱਕ ਰਸਤਾ ਦਿਖਾਉਣਾ, ਦੇਖੋ ਇੱਧਰੋਂ ਦੀ ਬਿਲਕੁਲ ਛੋਟੀ ਆ। ਬਜਰੰਗਬਲੀ ਦੀ ਫੋਟੋ ਐਂ ਦੀ ਉੱਪਰ ਚੜ੍ਹ ਸਕਦੇ ਆ। ਦੇਖੋ ਬਈ, ਛੋਟਾ ਰਸਤਾ ਵੀ ਤੁਹਾਨੂੰ ਦਿਖਾਉਂਦੇ ਆ।
ਸਾਰੇ ਆਪਣੇ ਗੁਰੂਆਂ ਦੀਆਂ।
ਹਾਂ, ਆਹ ਦੇਖੋ ਜੀ, ਕਾਲੀ ਮਾਤਾ ਜੀ ਦੀ ਹਨਾ, ਹਰ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਜੀ। ਮਤਲਬ ਕਹਿਣ ਦਾ ਭਾਵ ਤੁਸੀਂ ਆਉਂਗੇ, ਤੁਹਾਨੂੰ ਇਤਿਹਾਸ ਪੂਰਾ ਦਿਖੂਗਾ। ਤੇ ਦੇਖੋ ਜੀ, ਜਿੱਦਾਂ ਮੈਂ ਦੱਸਿਆ, ਇੱਥੇ ਵੀ ਦੀਵੇ ਵਗੈਰਾ ਰੱਖ ਕੇ ਲਾਈਟ ਵਾਸਤੇ ਹਨਾ। ਤੇ ਦੇਖੋ ਕਿੰਨਾ ਜ਼ਿਆਦਾ ਇਤਿਹਾਸਿਕ ਚਿੱਤਰਕਲਾ ਵਾ। ਤੇ ਆਹ ਦੇਖੋ ਜੀ, ਚੈੱਕ ਕਰੋ ਜੀ। ਤੇ ਦੇਖੋ, ਮਤਲਬ ਆਪਣਾ ਪੁਰਾਣਾ ਇਤਿਹਾਸ ਆ ਜੀ।
ਆਪਣੇ ਇੱਧਰਲੇ ਪਾਸੇ ਗੁਰੂਆਂ ਦੀਆਂ।
ਹਾਂ, ਤੇ ਦੇਖੋ ਤੁਸੀਂ ਕਈ ਚੀਜ਼ਾਂ ਦੇਖੋ।
ਜਿੱਥੇ ਜਿੱਥੇ ਤਰੇੜਾਂ ਵਗੈਰਾ ਆਉਂਦੀਆਂ ਨਾ, ਉੱਥੋਂ ਇਦਾਂ
ਉੱਥੋਂ ਸਹੀ ਕਰਦੇ ਪਏ, ਪੁੱਟੀ ਮਾਰ ਕੇ ਨਾ ਸਹੀ ਕਰਦੇ ਪਏ ਆ ਦੇਖੋ।
ਦਰਵਾਜ਼ਾ ਦੇਖੋ ਪਿਛਲਾ।
ਤੇ ਚੈੱਕ ਕਰੋ ਤੁਸੀਂ ਤੇ ਜ਼ਰੂਰ ਉੱਪਰ ਦੇਖੋ, ਐ ਲੱਕੜ ਦੀ ਦੇਖੋ ਕਾਰੀਗਰੀ ਜਿਹੜੀ ਤੁਹਾਨੂੰ ਪਹਿਲਾਂ ਹੀ ਦਿਖਾਈ ਸੀ। ਆਹ ਦੇਖੋ ਕਿੰਨੀ ਜ਼ਬਰਦਸਤ ਆ ਜੀ। ਤੇ ਇਹ ਦੇਖੋ, ਇਹਨਾਂ ਚੀਜ਼ਾਂ ਤੋਂ ਅੱਜ ਦੇ ਟਾਈਮ 'ਚ ਚੱਲਦਾ ਪਿਆ ਸਾਰਾ ਕੁਝ। ਸੋ ਦੇਖੋ, 1100 ਸਾਲ ਪੁਰਾਣਾ ਇਤਿਹਾਸ ਤੇ ਅੱਜ ਜਿਹੜੀ ਆਪਾਂ ਡਾਊਨ ਸੀਲਿੰਗ ਕਰਾਉਂਦੇ ਆ, ਆਹ ਦੇਖੋ, ਆਹ ਦੇਖੋ ਜੀ, ਪਹਿਲਾਂ ਹੀ ਐਡਾ ਸਾਡਾ ਪੁਰਾਣਾ ਇਤਿਹਾਸ, ਉਹ ਚੀਜ਼ਾਂ ਹੈਗੀਆਂ। ਡਾਊਨ ਸੀਲਿੰਗ ਆਪਾਂ ਹੁਣ ਕਰਨ ਲੱਗੇ ਆ, 1100 ਸਾਲ ਪਹਿਲਾਂ ਹੀ ਡਾਊਨ ਸੀਲਿੰਗ ਹੋਈਆਂ ਜੀ। ਚੈੱਕ ਕਰੋ ਤੁਸੀਂ ਬਈ, ਆਪਣੇ ਹੁਸ਼ਿਆਰਪੁਰ ਜੇ ਤੁਸੀਂ ਇਹ ਚੀਜ਼ ਨਹੀਂ ਦੇਖੀ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਕੁਝ ਹੋਰ ਦੇਖੋਗੇ ਜੀ।
ਆਹ ਦੇਖੋ, ਇੱਧਰਲੇ ਪਾਸੇ ਸੇਵਾਦਾਰ ਜਿੱਦਾਂ ਖੜੇ ਹੁੰਦੇ ਆ।
ਹਾਂ, ਜਿੱਦਾਂ ਆਹ ਦੇਖੋ, ਜਿੱਦਾਂ ਸਾਈਡ ਤੇ ਖੜੇ ਦਿਖਾਏ ਗਏ ਆ ਕਿ ਜਿੱਦਾਂ ਹੁੰਦੇ ਨੇ ਉਹ ਖੜੇ ਹੁੰਦੇ ਆ ਆਪਣਾ ਸਿਪਾਹੀ ਸਾਈਡ ਦੇ ਦਰਬਾਰ ਦੇ ਉੱਤੇ।
ਸਿਪਾਹੀ।
ਤੇ ਅੱਗੇ ਦੇਖੋ ਪੁਰਾਣਾ ਲੱਕੜ ਦੇਖੋ ਤੁਸੀਂ ਪੁਰਾਣੀ ਕਿੰਨੀ ਆਹ ਦੇਖੋ ਕਿੱਡੀ ਭਾਰੀ ਮੋਟੀ ਲੱਕੜ ਆ।
ਆਹ ਦੇਖੋ ਸ਼ੀਸ਼ੇ।
ਹਾਂ, ਆਹ ਹੋਣਾ ਮਿਰਰ ਹੋਣਾ ਵਾ, ਦੇਖੋ ਸ਼ੀਸ਼ਾ ਹੋਣਾ ਵਾ। ਇਹ 'ਚ ਡਿਜ਼ਾਈਨ ਜਿੱਦਾਂ ਹੁਣ ਅੱਜ ਕੱਲ੍ਹ ਡਿਜ਼ਾਈਨਿੰਗ ਚੱਲਦੇ ਆ, ਦੇਖੋ ਸਭ ਕੁਝ ਦੇਖੋ ਇਤਿਹਾਸਿਕ ਪਹਿਲੀ ਸਾਰੀਆਂ ਚੀਜ਼ਾਂ ਹੈਗੀਆਂ, ਉਹ ਸਾਰਾ ਕੁਝ ਹੈ ਨਹੀਂ ਪਹਿਲਾਂ ਹੀ ਆ ਨਾ। ਅੱਜ ਤੋਂ ਕਈ ਸਾਲ ਪਹਿਲਾਂ ਦੇਖ ਲਓ, 1100 ਸਾਲ ਪਹਿਲਾਂ ਇਹ ਚੀਜ਼ਾਂ ਚੱਲਦੀਆਂ। ਚੈੱਕ ਕਰੋ ਜੀ ਤੁਸੀਂ, ਮਤਲਬ ਇੰਨੀ ਕਲਾਕਾਰੀ ਦੇਖੋ ਜੀ ਕਿੰਨਾ। ਆਹ ਦੇਖੋ ਜੀ, ਹਰੀ ਸ਼ਿਵ ਸ਼ੰਕਰ ਜੀ ਦੇ ਕੋਲ ਜਿਲੇ ਸ਼੍ਰੀ ਗਣੇਸ਼ ਜੀ ਦਾ ਜਿਲੇ ਕ੍ਰੋਧ ਦੇ ਵਿੱਚ ਆ ਕੇ ਸ਼ਿਵ ਜੀ ਨੇ ਗਲਾ ਲਾਹ ਦਿੱਤਾ ਸੀ, ਤਾਂ ਉਸ ਤੋਂ ਬਾਅਦ 'ਚ ਹਾਥੀ ਦਾ ਗਲਾ ਲਾਇਆ ਸੀ।
ਮਾਤਾ ਰਾਣੀ।
ਆਹ ਦੇਖੋ, ਮਤਲਬ ਸਾਰਾ ਕੁਝ ਤੁਹਾਨੂੰ ਇਤਿਹਾਸ ਨਾਲ ਜੋੜਦਾ ਸਾਰੇ ਪਾਸੇ। ਮਾਤਾ ਦੇ ਸਰੂਪ ਹਨੂਮਾਨ ਜੀ, ਸ਼੍ਰੀ ਰਾਮ ਜੀ ਨੂੰ ਚੱਕ ਕੇ ਤੁਰੇ ਹੋਏ ਨਾ, ਸ਼੍ਰੀ ਕ੍ਰਿਸ਼ਨ ਜੀ, ਮਤਲਬ ਟੋਟਲੀ ਸਾਰੇ ਆ ਦੇਖੋ ਬ੍ਰਹਮਾ, ਵਿਸ਼ਨੂੰ, ਮਹੇਸ਼, ਤੇ ਇੰਨੀ ਕਲਾਕ੍ਰਿਤੀ ਬਣਾਈ ਹੋਈ ਆ ਨਾ, ਤੁਹਾਨੂੰ ਦੇਖਣਾ ਚਾਹੀਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇਖੋ ਜੀ, ਪਹਿਲੀ ਪਾਤਸ਼ਾਹੀ ਆਪਣੀ। ਤੇ ਦੇਖੋ ਜੀ, ਕਰੋ ਦਰਸ਼ਨ ਜੀ। ਮਤਲਬ ਤੁਹਾਨੂੰ ਹਰ ਤਰ੍ਹਾਂ ਫਿਰ ਦਿਖਾਇਆ ਗਿਆ, ਹਰ ਚੀਜ਼ ਕਿੱਦਾਂ ਯੁੱਧ ਵਗੈਰਾ ਸਿਖਾ ਰਹੇ ਆ ਹਨਾ, ਗੁਰੂ ਪੀਰ ਕਿੱਦਾਂ ਵੀ ਆ, ਹਰ ਚੀਜ਼ ਦਿਖਾਈ ਗਈ ਆ ਹਨਾ। ਕੁਝ ਕੁ ਚੀਜ਼ਾਂ ਹੁਣ ਮਿਟਣ ਜਿਹੀ ਲੱਗ ਪਈਆਂ ਵਾ, ਤੇ ਉੱਤੇ ਪੁੱਟੀ ਕੀਤੀ ਜਾਂਦੀ। ਪੁਰਾਣੇ ਟਾਈਮ ਦੀ ਕਲਾਕਾਰੀ ਦੇਖੋ ਤੁਸੀਂ ਬਾਕੀ। ਤੇ ਦੇਖੋ ਬਹੁਤ ਵਧੀਆ ਹੈ। ਇੱਥੇ ਆਣਾ ਸਾਡਾ ਸਫਲ ਹੋ ਗਿਆ ਜੀ।
ਸਹੀ ਗੱਲ ਆ, ਬਹੁਤ ਸੋਹਣਾ।
ਤੇ ਦੇਖੋ ਆਪਣੇ ਏਰੀਏ ਦੇ ਵਿੱਚ ਕੁਛ ਇੰਨਾ ਕੁਛ ਹੈਗਾ, ਸਾਨੂੰ ਇਸ ਚੀਜ਼ ਦੀ ਹਜੇ ਤੱਕ ਨੌਲੇਜ ਹੀ ਹੈ ਨਹੀਂ। ਆਹ ਦੇਖੋ ਕਿੱਦਾਂ ਯੁੱਧ ਕਿੱਦਾਂ ਹੋਏ ਸੀ, ਆਹ ਦੇਖੋ ਜੋ ਦਿਖਾਏ ਗਏ ਕਿੱਦਾਂ ਲੜਾਈਆਂ ਹੁੰਦੀਆਂ ਸੀ। ਆਹ ਦੇਖੋ। ਆਨੀਆਂ ਪਰੇ ਕਰੋ ਮਾੜਾ ਜਿਹਾ ਕਰੋਗੇ। ਹਾਂ, ਆਹ ਦੇਖੋ ਜੀ ਕਿੱਦਾਂ ਲੜਾਈਆਂ ਹੁੰਦੀਆਂ ਜੀ, ਦੇਖੋ ਨਾ ਯੁੱਧ ਵਗੈਰਾ।
ਪੂਰੇ ਚਿੱਤਰ ਬਣੇ ਪਏ ਆ।
ਚਿੱਤਰ ਬਣੇ ਹੋਏ ਆ, ਕਿੱਦਾਂ ਕਿੱਦਾਂ ਸਿਪਾਹੀ ਲੱਗੇ, ਕੀ ਕੀ ਕਿੱਦਾਂ ਕਿੱਦਾਂ ਇਕਵਿਪਮੈਂਟ ਕੀ ਸੀ, ਕਿੱਦਾਂ ਕਰਦੇ ਸੀ, ਕਿੱਦਾਂ ਲੜਾਈ ਕਰਦੇ ਸੀ, ਹਨਾ, ਉਹ ਸਾਰਾ ਕੁਝ ਆ ਜੀ।
ਬਹੁਤ ਕਲਾਕਾਰੀ ਦਾ ਕੰਮ ਆ, ਜਿਸ ਨੇ ਵੀ ਬਣਾਈ ਆ, ਮਤਲਬ ਇੰਨੇ ਚਿਰ ਬਾਅਦ।
ਹਜੇ ਤੱਕ ਵੀ ਦੇਖੋ ਇੱਧਰ ਆ ਪੇਂਟ ਆ, ਦੇਖੋ ਆਹ ਦੇਖੋ ਕੁਛ ਨਹੀਂ ਇੰਨਾ, ਮਤਲਬ ਇੰਨਾ ਕਿ ਉਹ ਜੀ ਅਸਰ ਨਹੀਂ ਹੈਗਾ। ਪੁਰਾਣੇ ਵੀ 11 ਸਾਲ ਪੁਰਾਣਾ ਜਿਹੜਾ ਹੈਗਾ, 1100 ਸਾਲ ਪੁਰਾਣਾ ਵੀ ਦੇਖੋ ਇਤਿਹਾਸ ਇੰਨਾ ਮਤਲਬ ਪਤਾ ਲੱਗਦਾ ਕਰੇ ਤੇ ਦੇਖੋ ਹੱਥ ਲਾਉਂਗੇ ਨਾ ਤੁਹਾਨੂੰ ਫੀਲ ਹੋਊਗਾ, ਫੀਲ ਹੁੰਦਾ। ਬਹੁਤ ਵਧੀਆ ਚੀਜ਼ਾਂ ਜੀ। ਤੇ ਇੱਧਰ ਵੀ ਦੇਖੋ ਛੋਟੀ ਛੋਟੀ ਖਿੜਕੀਆਂ, ਰੋਸ਼ਨਦਾਨ ਦੇਖੋ ਵੈਂਟੀਲੇਸ਼ਨ ਵਾਸਤੇ ਕਿੰਨਾ ਵਧੀਆ ਬਣਿਆ। ਇੱਥੋਂ ਐ ਨਾਲ ਹੀ ਦੇ ਨਾਲ ਹੀ ਦਰਵਾਜ਼ੇ, ਹਰ ਵੈਂਟੀਲੇਸ਼ਨ ਦੇ ਸਾਹਮਣੇ ਦਰਵਾਜ਼ਾ ਐ ਲੱਗਾ ਹੋਇਆ ਹੈ।
ਖਿੜਕੀ ਦੇ ਸਾਹਮਣੇ ਅੰਦਰ।
ਖਿੜਕੀਆਂ ਖਿੜਕੀਆਂ ਸਾਹਮਣੇ ਦਰਵਾਜ਼ੇ।
ਚਲ ਆ ਜਾਓ।
ਤੇ ਤੁਹਾਨੂੰ ਅੱਗੇ ਹੋਰ ਜਗ੍ਹਾ ਲੈ ਕੇ ਆਉਣਾ ਨਾਲ ਹੀ ਆ, ਬਿਲਕੁਲ ਪੌੜੀਆਂ ਚੜ੍ਹ ਕੇ ਦਿਖਾਉਣਾ, ਨਿੱਕੀ ਨਿੱਕੀ ਪੌੜੀਆਂ ਦੇਖੋ, ਪੁਰਾਣੇ ਬਾਲੇ, ਪੁਰਾਣੀਆਂ ਸਟੀਰੀਆਂ ਇਹਨੂੰ ਕਹਿੰਦੇ ਹੁੰਦੇ ਸੀ ਨਾ ਇਹਨੂੰ, ਲੱਕੜ ਦੀਆਂ ਦੇਖੋ ਹਜੇ ਤੱਕ ਵੀ ਕਾਇਮ ਆ ਜੀ। ਤੇ ਆਹ ਜਗ੍ਹਾ ਦੇਖਦੇ ਹਾਂ ਬਿਲਕੁਲ।
ਚਲ ਕਿੱਥੇ?
ਆਹ ਦੇਖੋ ਜੀ, ਆਹ ਦੇਖੋ ਚਿੱਤਰ ਮਾਤਾ ਰਾਣੀ ਦੇ ਬਣੇ ਹੋਏ ਆ। ਆਹ ਬਿਲਕੁਲ ਛੋਟੀ ਜਿਹੀ ਆ, ਨਿੱਕੀ ਜਿਹੀ ਆ, ਤੁਸੀਂ ਦੇਖ ਲਓ ਕਿੰਨੀ ਕੁ ਪੌੜੀ ਹੈ, ਨਿੱਕੀ ਜਿਹੀ ਬਿਲਕੁਲ।
ਪੌੜੀ।
ਮੈਂ ਜਾਨਾ ਹੌਲੀ ਹੌਲੀ ਜਾਨਾ। ਦੇਖੋ ਆਹ ਦੇਖੋ ਪੁਰਾਣੇ ਟਾਈਮ ਦੀ ਹਜੇ ਵੀ ਚੀਜ਼ਾਂ ਸਾਰੀਆਂ ਹੈਗੀਆਂ।
ਇਹ ਹੁਣ ਦੇਖ ਲਓ, ਹਜੇ ਅਸੀਂ ਕਹਿੰਦੇ ਉੱਪਰ ਮੋਂਟੀ ਪਾਈ ਆ, ਇਦਾਂ ਕੀਤਾ ਆ।
ਦੇਖੋ ਮੈਂ ਕਿੱਥੇ ਖੜਾ, ਤੁਹਾਨੂੰ ਦਿਖਾਉਣਾ। ਆਹ ਦੇਖਿਓ ਬਿਲਕੁਲ ਰੀਣਕ ਜਗ੍ਹਾ ਦੇ ਵਿੱਚ ਆ ਮੈਂ ਲੰਘਦਾ ਪਿਆ। ਦੇਖੋ ਆਹ ਇੰਨੀ ਕੁ ਜਗ੍ਹਾ, ਆਹ ਦੇਖੋ ਜੀ। ਤੇ ਇਸ ਇਤਿਹਾਸ ਨੂੰ ਦੇਖਣਾ ਚਾਹੀਦਾ। ਹੁਣ ਜਦੋਂ ਇੱਥੇ ਬਾਬਾ ਜੀ ਹੁਣੀ ਸੌਂਦੇ ਹੋਣੇ ਆ। ਤੇ ਆਹ ਦੇਖੋ ਜੀ ਸਾਹਮਣੇ ਨੇਚਰ ਦੀ ਸਾਰੀ ਤੁਹਾਨੂੰ। ਤੇ ਬਹੁਤ ਵਧੀਆ ਇਤਿਹਾਸ ਆ, ਤੁਸੀਂ ਆਓ ਵਧੀਆ ਲੱਗੂ। ਆਹ ਪੁਰਾਣੇ ਟਾਈਮ ਦੀਆਂ ਇੱਟਾਂ ਤੇ ਜਿਹੜੇ ਚੂਨੇ ਸੀ, ਸੀਮੈਂਟ ਚੱਲਦੇ ਚੂਨੇ ਹਜੇ ਤੱਕ ਦੇਖੋ ਕਿੰਨੇ ਕਾਮਯਾਬ ਆ ਪੁਰਾਣੇ ਟਾਈਮ ਦੇ। ਦੇਖੋ ਜੀ ਇੱਧਰੋਂ ਆਇਆ ਮੈਂ ਇੰਨੀ ਕੁ ਜਗ੍ਹਾ ਚੋਂ ਆਰੇ। ਤੇ ਚਲੋ ਹੁਣ ਚੱਲਦੇ ਹਾਂ ਜੀ ਆਪਾਂ। ਚਲੋ ਜੀ ਬਿਲਕੁਲ ਛੋਟੀ ਛੋਟੀ ਜਗ੍ਹਾ ਦੇ ਵਿੱਚੋਂ ਨਿਕਲ ਕੇ ਆਪਾਂ ਆ ਗਏ ਆ। ਤੇ ਚਲੋ ਜੀ, ਤੇ ਆਹ ਦੇਖੋ ਸ਼੍ਰੀ ਕ੍ਰਿਸ਼ਨ ਜੀ ਬਾਂਸਰੀ ਵਜਾ ਰਹੇ ਆ ਗੋਪੀਆਂ ਵਾਲਾ ਹਨਾ ਜੋ ਸੀਨ ਸੀ। ਤੇ ਆਹ ਦੇਖੋ ਜੀ ਰਾਖਸ਼ ਦਾ ਵੱਧ ਕੀਤਾ ਹਨੂੰਮਾਨ ਜੀ ਨੇ ਕਿੱਦਾਂ ਕੀਤਾ ਹਨਾ। ਮਤਲਬ ਹਰ ਚੀਜ਼ ਦੇਖੋ, ਆਹ ਰਥ ਤੇ ਜਿੱਲੇ ਅਰਜਨ ਨੂੰ ਲੈ ਕੇ ਰਥ ਤੇ ਲੈ ਕੇ ਜਾ ਰਹੇ ਆ ਭਗਵਾਨ ਕ੍ਰਿਸ਼ਨ ਜੀ ਹਨਾ। ਤੇ ਦੇਖੋ ਅਰੇ ਮਤਲਬ ਹਰ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ, ਹਰ ਚੀਜ਼ ਮਤਲਬ ਇਤਿਹਾਸ ਦੇ ਨਾਲ ਪੂਰਾ ਮੰਦਰ ਜੋੜਿਆ ਗਿਆ ਪੂਰਾ ਇਤਿਹਾਸ ਦੇ ਨਾਲ।
ਇਧਰਲੇ ਪਾਸੇ ਸ਼ੇਰੇ
ਹਾਂਜੀ, ਇਹ ਤਾਂ ਸ਼ੇਰੇ ਪੰਜਾਬ ਰਣਜੀਤ ਸਿੰਘ ਵੀ ਤੁਹਾਨੂੰ ਦਿਖਾਉਂਦੇ ਆ ਜੀ, ਮਹਾਰਾਜਾ ਰਣਜੀਤ ਸਿੰਘ ਜੀ। ਇੱਧਰ ਦੇਖੋ ਜੀ, ਆਹ ਦੇਖੋ ਜੀ, ਕਲਾਕਾਰੀਆਂ ਦੇਖੋ ਜੀ। ਉਸ ਟਾਈਮ ਦੇ ਵਿੱਚ ਇਸ ਹਿਸਾਬ ਨਾਲ ਬੈਠੇ ਹੋਣਾ ਉਹਨਾਂ ਨੇ, ਦੇਖ ਕੇ ਇਸ ਹਿਸਾਬ ਨਾਲ ਉਹਨਾਂ ਨੇ।
ਤੇ ਹੁਣ ਪੇਂਟਿੰਗ ਇਦਾਂ ਦੀ ਬਣਾ ਕੇ ਵੇਚਣੀ ਹੋਵੇ ਨਾ ਤਾਂ ਘੱਟੋ ਘੱਟ ਮੇਰੇ ਖਿਆਲ ਨਾਲ
ਹਾਂ, ਇਹ ਨਹੀਂ, ਉਹਨਾਂ ਨੇ ਉਸ ਟਾਈਮ ਇਸ ਹਿਸਾਬ ਨਾਲ ਬੈਠੇ ਹੋਣੇ ਤਾਂ ਉਸ ਹਿਸਾਬ ਨਾਲ ਇੱਧਰ ਦੇਖ ਕੇ ਉਹਨਾਂ ਬਣਾਈ ਹੋਣੀ ਫੋਟੋ, ਹਨਾ।
2-2.5 ਲੱਖ ਤੋਂ ਕਿਤੇ ਨਹੀਂ ਨੀਚੇ ਵਿਕਦੀ।
ਹਾਂ ਯਾਰ, ਮੈਂ ਤਾਂ ਅਣੀ ਇਹ ਦੇਦਾ 1150 ਸਾਲ, ਸੌਰੀ, 1100 ਸਾਲ ਪੁਰਾਣਾ, ਤੇ ਦੇਖੋ ਹਜੇ ਤੱਕ ਵੀ ਬਿਲਕੁਲ ਕਲਾਕਾਰੀ ਇੰਨੀ ਆ, ਹਨਾ।
ਤੇ ਹੁਣ ਇਹ ਦੇਖੋ,
ਹੁਣ ਜੇ ਥੋੜਾ ਖਰਾਬ ਹੋ ਰਿਹਾ, ਚਲੋ ਤੇ ਵੀ ਬਹੁਤ ਮੇਨਟੇਨ ਕੀਤਾ ਹੋਇਆ।
ਬਾਕੀ ਟਾਈਮ।
ਟਾਈਮ ਦੇਖੋ ਕਿੰਨਾ ਹੋ ਚੁੱਕਾ ਇਸ ਚੀਜ਼ ਨੂੰ। ਤੇ ਦੇਖੋ ਜੀ, ਆਹ ਦੇਖੋ ਜੀ।
ਗੁਰੂ ਗੋਬਿੰਦ ਸਿੰਘ ਜੀ,
ਤੇ ਲੋ ਜੀ, ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਦੇ 10ਵੇਂ ਗੁਰੂ ਸਾਹਿਬਾਨ।
ਸਿੱਖਾਂ ਦੇ 10ਵੇਂ ਗੁਰੂ।
ਤੇ ਦੇਖੋ ਜੀ ਸਾਰਾ ਇਤਿਹਾਸ ਸਭ, ਮਤਲਬ ਦੇਖੋ ਜੀ ਆਪਾਂ ਜਾਤ ਪਾਤ ਦੇ ਵਿੱਚ ਪਏ, ਦੇਖੋ ਹਰ ਧਰਮ ਦੇ, ਆਪਣੇ ਹਿੰਦੂ ਧਰਮ, ਸਿੱਖ ਧਰਮ, ਸਾਰਾ ਕੁਝ ਦੇਖੋ ਤੁਹਾਨੂੰ ਦੇਖਣ ਨੂੰ ਮਿਲੂਗਾ ਇੱਥੇ।
ਕਿੱਦਾਂ ਪਗੜੀ, ਕਿੱਦਾਂ ਪਗੜੀ ਦੇਖੋ ਡੈਕੋਰੇਟ ਕੀਤੀ ਆ, ਕਲਗੀ ਲੱਗੀ ਆ।
ਹਾਂ, ਸਾਰੇ ਡੈਕੋਰੇਟ ਕਿੱਦਾਂ ਕੀਤੀ ਆ, ਬਹੁਤ ਵਧੀਆ ਚੀਜ਼ ਹੈ ਜੀ।
ਚਲ ਆ ਜਾਓ।
ਤੇ ਜਾਣ ਨੂੰ ਮਨ ਨਹੀਂ ਕਰਦਾ ਹੁਣ, ਪਰ ਜਾਣਾ ਸਾਨੂੰ ਪੈਣਾ ਆ। ਤਾਂ ਚਲੋ ਤੁਹਾਨੂੰ ਅੱਗੇ ਦਿਖਾਉਂਦੇ ਹੋਰ ਚੀਜ਼। ਜੀ ਬੇਰੀ। ਤੇ ਇੱਧਰ ਹੈਗੇ ਬਾਬਾ ਸਤਿਗੁਰ ਸ਼੍ਰੀ ਰਾਮਦਾਸ ਜੀ ਮਹਾਰਾਜ ਜੀ ਦੀ ਗੱਦੀ। ਤੇ ਬਾਬਾ ਜੀ ਇੱਥੇ ਗੱਦੀ ਨਸ਼ੀਨ ਹੈ ਬਾਬਾ ਜੀ। ਦੇਖੋ ਨਗਾੜੇ ਮੋਟਰ ਦੇ ਨਾਲ ਚੱਲਦੇ ਹੋਣੇ ਆ, ਦੇਖੋ ਮੋਟਰ ਸਿਸਟਮ ਵੀ ਕੀਤਾ ਜੀ ਨਾਲ। ਤੇ ਲੋ ਜੀ ਕਿਲ੍ਹਾ ਦੇਖੋ ਜੀ ਤੁਸੀਂ, ਦੇਖੋ ਜੀ ਕਿੱਡਾ ਵੱਡਾ ਕਿਲ੍ਹਾ ਜੀ। ਜੀ ਗਾਇਜ਼, ਇੱਧਰ ਹੈਗਾ ਜੀ ਮੰਦਿਰ ਜੀ, ਤੇ ਇੱਧਰ ਹੈਗੇ ਆ ਪਿੱਛਾ ਤੇ ਉਹੀ ਇਹਦੇ ਸਮਾਧਾਂ ਵਾ ਜੀ ਇਹ, ਤੇ ਜਿਨ੍ਹਾਂ ਨੇ ਭਗਤੀ ਬੰਦਗੀ ਕੀਤੀ ਉਹਨਾਂ ਦੀ ਸਮਾਧਾਂ ਵਾ। ਤੇ ਚਲੋ ਜੀ, ਚਲੋ ਐਂਟਰੀ ਕਰਦੇ ਹਾਂ। ਦੇਖੋ ਇੱਥੇ ਬਜਰੰਗਬਲੀ ਜੀ ਦੀ ਫੋਟੋ ਐਂਟਰੀ ਤੇ ਬਣੀ ਹੋਈ ਆ। ਇੱਧਰ ਵੀ ਬਜਰੰਗਬਲੀ, ਦੋਨਾਂ ਪਾਸੇ ਇੱਧਰ ਵੀ ਬਜਰੰਗਬਲੀ ਜੀ ਦੀ ਫੋਟੋ ਦੇਖੋ।
ਦੋਨੋਂ ਪਾਸੇ
ਤੇ ਦੇਖੋ, ਉਹ ਦੇਖੋ ਧਿਆਨ ਨਾਲ ਦੇਖੋ, ਆਹ ਦੇਖੋ। ਤੇ ਅੱਗੇ ਮਾਤਾ ਰਾਣੀ ਦੇ ਨਿਸ਼ਾਨ ਬਣਾਏ ਹੋਏ ਆ। ਤੇ ਲੋ ਜੀ ਆਹ ਦੇਖੋ ਕਿਲ੍ਹੇ ਦੀ ਇੱਧਰੋਂ ਐਂਟਰੀ ਹੈ ਜੀ। ਆਹ ਦੇਖੋ ਐਂ ਦੀ, ਤੇ ਨਾਲ ਅੱਗੇ ਮੰਦਿਰ ਵੀ ਆਉਂਦੀ, ਤੇ ਜਿੱਦਾਂ ਪਹਿਲਾਂ ਦਿਖਾਇਆ ਆਪਾਂ ਉੱਧਰੋਂ ਦੀ ਵੀ ਘੁੰਮ ਕੇ ਵੀ ਜਾ ਸਕਦੇ ਹਾਂ, ਇੱਧਰੋਂ ਦੀ ਵੀ ਮੰਦਿਰ ਅੱਗੇ ਐਂਟਰੀ ਕਰ ਸਕਦੇ ਹਾਂ। ਤੇ ਆਹ ਹੈਗੀ ਲੁੱਕ ਦੇਖੋ ਜੀ, ਦੇਖੋ ਪੁਰਾਣੇ ਸਮੇਂ ਦਾ ਜੋ ਕਿਲ੍ਹਾ ਸੀ ਦੇਖੋ ਜੀ। ਬਾਕੀ ਤੁਹਾਨੂੰ ਅੰਦਰੋਂ ਸਾਰਾ ਦਿਖਾਤਾ ਕੀ ਕੀ ਹੈਗਾ ਵਾ। ਤੇ ਦੇਖੋ ਕਿੰਨਾ ਸੋਹਣਾ ਕਿਲ੍ਹਾ ਵਾ ਜੀ, ਤੇ ਜਰੂਰ ਆਓ। ਤੇ ਬਾਕੀ ਸਾਹਮਣੇ ਇਹਦਾ ਗ੍ਰੀਨਰੀ ਆ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਤੇ ਲੋ ਜੀ ਹੁਣ ਆਪਾਂ ਜਾਂਦੇ ਵਾਪਸ। ਤੇ ਦੇਖੋ ਜਗ੍ਹਾ ਚੈੱਕ ਕਰੋ, ਲੋਕੇਸ਼ਨ ਕਿੰਨੀ ਹੈ ਨਾ, ਸਿੰਗਲ ਰੋਡ ਆ। ਤੇ ਦੇਖੋ ਕਿੰਨਾ ਸੋਹਣਾ ਲੱਗਦਾ ਹਰਿਆਲੀ ਹਰਿਆਲੀ।
ਬਿਲਕੁਲ ਖੜੀ ਤਰਾਈ ਆ।
ਤੇ ਲੋ ਜੀ,
ਤੇ ਅੱਜ ਦੇ Vlog ਨੂੰ ਇੱਥੇ ਸਮਾਪਤ ਕਰਦੇ ਹਾਂ।
ਹਾਂ,
ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਰਾਮਟਟਵਾਲੀ ਕ੍ਰਿਸ਼ਨ ਦਵਾਰ ਜੀ ਦੇ ਮੰਦਿਰ ਦੇ। ਔਰ
ਤੇ ਬੜਾ ਹੀ ਵਧੀਆ ਮੰਦਿਰ। ਤੇ ਇੱਕ ਚੀਜ਼ ਆ ਮੰਦਿਰ ਦੇ ਨਾਲ ਨਾਲ ਜੋ ਇਤਿਹਾਸਿਕ ਸਾਨੂੰ ਇੱਥੇ ਕਿਲ੍ਹਾ ਦੇਖਣ ਨੂੰ ਮਿਲਿਆ, ਜਿਹੜਾ ਫੋਰਟ ਦੇਖਣ ਨੂੰ ਸਾਨੂੰ ਮਿਲਿਆ, ਬਹੁਤ ਵਧੀਆ ਲੱਗਾ।
ਹਾਂ,
ਤੇ ਜੋ ਕਲਾਕ੍ਰਿਤੀ ਸੱਚੀ ਬਿਲਕੁਲ ਨਹੀਂ।
ਸੋਚਿਆ ਨਹੀਂ ਸੀ ਕਿ ਇੰਨੀ ਸੰਸਕ੍ਰਿਤੀ, ਇੰਨਾ ਜ਼ਿਆਦਾ ਮਤਲਬ ਉਸ ਟਾਈਮ ਦੀ ਕਲਾਕ੍ਰਿਤੀ ਮਤਲਬ ਸਮੇਟ ਕੇ ਇਸ ਮੰਦਿਰ ਨੇ ਰੱਖੀ ਹੋਈ ਆ।
ਹਾਂਜੀ,
ਤੇ ਬਹੁਤ ਵਧੀਆ ਲੱਗਾ।
ਦੇਖੋ ਸਭ ਤੋਂ ਵੱਡੀ ਗੱਲ, ਮੇਰੇ ਤੋਂ ਨਾ ਬਾਰ ਬਾਰ 1150 ਨਿਕਲੀ ਜਾਂਦਾ ਸੀ, ਤੇ 1100 ਸਾਲ ਪੁਰਾਣਾ ਜੋ ਇੱਕ ਪੇਂਟਿੰਗ ਜੇ ਕਹੀਏ ਜਾਂ ਕੁਝ ਵੀ ਕਹੀਏ ਹਨਾ, ਉਹ ਕਲਾਕ੍ਰਿਤੀ ਜਿੱਦਾਂ ਉਹ ਅੱਜ ਵੀ ਬਰਕਰਾਰ ਆ। ਚਲੋ ਕੁਝ ਚੀਜ਼ਾਂ 11 ਸਾਲ ਕੁਝ ਚੀਜ਼ਾਂ ਟੁੱਟ ਭੱਜੀ, ਪਰ ਫਿਰ ਵੀ ਉਹਨੂੰ ਸਹੀ ਮੇਨਟੇਨ ਕਰ ਰਹੇ ਆ ਇੱਥੇ ਜੋ ਸੁਸਾਇਟੀ ਹੈ, ਜਿੱਥੇ ਇੱਥੇ ਬਾਬਾ ਜੀ ਹੁਣੀ ਸਾਰੇ ਜਣੇ ਆ ਤੇ ਜਿੱਥੇ
ਤੇ ਅਸੀਂ ਫੇਰ ਆਵਾਂਗੇ ਕਿਸੇ ਦਿਨ, ਦਰਸ਼ਨ ਕਰਵਾਵਾਂਗੇ ਤੁਹਾਨੂੰ, ਪੰਡਿਤ ਜੀ ਦੇ ਨਾਲ ਵੀ ਮਿਲਵਾਵਾਂਗੇ।
ਹਾਂ, ਉਹਨਾਂ ਨਾਲ ਮਿਲਾਵਾਂਗੇ, ਉਹਨਾਂ ਨਾਲ
ਫੇਰ ਇੱਕ ਵਾਰ ਆਵਾਂਗੇ ਅਸੀਂ ਤੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਉਹਨਾਂ ਦੇ ਵੀ। ਤੇ ਚਲੋ ਚੱਲਦੇ ਆਂ, ਵੀਡੀਓ ਨੂੰ ਇੱਥੇ ਸਮਾਪਤ ਕਰਦੇ ਆਂ। ਮਿਲਦੇ ਆ ਤੁਹਾਨੂੰ ਕੱਲ ਨਵੀਂ ਵੀਡੀਓ ਦੇ ਨਾਲ। ਤਦ ਤੱਕ ਚੈਨਲ ਤੇ ਬਣੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ।
ਤੇ ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ, ਰਾਧੇ ਰਾਧੇ।
ਸਤਿ ਸ਼੍ਰੀ ਅਕਾਲ। ਰਾਧੇ।